ਅੱਜ ਤੇਰਾਂ ਤਰੀਕ ਹੈ ਜੀ, ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ। ਅੱਜ ਵਿਸਾਖੀ ਲੰਘ ਤੇਰਾਂ ਤਰੀਕ ਨੂੰ ਕਾਨਫਰੰਸਾਂ ਹੋ ਹਟੀਆਂ। ਅੱਜ ਸੂਏ ਦੇ ਵਿੱਚ ਪਾਣੀ ਛੱਡਤਾ ਆ, ਪਾਣੀ ਸੂਏ ਦੇ ਵਿੱਚ ਆ ਰਿਹਾ ਹੁਣ। ਜਿਹੜੀ ਜੋਧਪੁਰ ਵਾਲੀ ਬ੍ਰਾਂਚ ਆ, ਜਿਹੜੀ ਜੋਧਪੁਰ ਤੋਂ ਆਉਂਦਾ ਸੂਆ, ਤਲਵੰਡੀ ਸਾਬੋ ਬੇਦੀ, ਜੱਜਲ, ਮਲਕਾਣਾ, ਸੂਏ 'ਚ ਪਾਣੀ ਆ ਗਿਆ। ਜੱਜਲ, ਮਲਕਾਣਾ, ਰਾਮਾ, ਫੁੱਲੋ, ਰਾਮਸਰਾ, ਇਹ ਸਾਰਿਆਂ ਨੂੰ ਲੱਗਦਾ ਪਾਣੀ ਤੇ ਸੂਏ ਦੇ ਵਿੱਚ ਪਾਣੀ ਆ ਗਿਆ। ਜਿੰਨਾ ਭਰਾਵਾਂ ਦੀਆਂ ਬਾਰੀਆਂ, ਆਪਦਾ ਪਾਣੀ ਸਾਂਭ ਲਿਓ।